Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਪ੍ਰਦੀਪ ਢਿੱਲੋਂ ਵੱਲੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਤੁਹਾਡੀ ਕਚਹਿਰੀ 'ਚ ਇੱਕ ਵਾਰ ਫੇਰ ਹਾਜ਼ਰ ਹੈ। ਅੱਜ ਅਸੀਂ ਪਹੁੰਚੇ ਹਾਂ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ, ਕਿਸਾਨਾਂ ਦੀ ਜਥੇਬੰਦੀ, ਔਰ ਮੋਗਾ ਜ਼ਿਲ੍ਹੇ ਦੇ ਵਿੱਚ ਸ਼ੇਰੇ ਪੰਜਾਬ ਜਥੇਬੰਦੀ ਦਾ ਵਿਸਤਾਰ ਹੋਇਆ ਹੈ, ਜਿਸ ਦੇ ਵਿੱਚ ਮੋਗਾ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਥਾਪਿਆ ਗਿਆ ਆਤਮਾ ਸਿੰਘ ਜੀ ਧਾਲੀਵਾਲ ਉਹਨਾਂ ਨੂੰ। ਔਰ ਮੇਰੇ ਨਾਲ ਇਸ ਵਕਤ ਸ਼ੇਰੇ ਪੰਜਾਬ ਜਥੇਬੰਦੀ ਦੇ ਨੁਮਾਇੰਦੇ, ਉਹਨਾਂ ਦੀ ਟੀਮ, ਆਤਮਾ ਸਿੰਘ ਜੀ ਧਾਲੀਵਾਲ, ਗਗਨਦੀਪ ਸਿੰਘ ਜੀ ਡੀਪੀ ਔਰ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਹੈ ਜਿਹੜੀ ਮੌਜੂਦ ਹੈ। ਆਓ ਆਪਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਆਤਮਾ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਗਗਨਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਆਤਮਾ ਸਿੰਘ ਜੀ, ਪਹਿਲਾਂ ਤਾਂ ਅਸੀਂ ਮੁਬਾਰਕਬਾਦ ਦਿੰਨੇ ਆ ਕਿ ਸ਼ੇਰੇ ਪੰਜਾਬ ਜਥੇਬੰਦੀ ਨੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਥਾਪੀ ਹੈ, ਤੇ ਕੀ ਮਹਿਸੂਸ ਕਰ ਰਹੇ ਹੋ ਇਸ ਵਕਤ? ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਮਿਲਣੀ ਬਹੁਤ ਵੱਡੀ ਗੱਲ ਹੁੰਦੀ ਹੈ, ਕੀ ਕਹਿਣਾ ਚਾਹੋਗੇ?
ਪ੍ਰਦੀਪ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੋ ਦਾਸ ਦੇ ਵਿਹੜੇ 'ਚ ਆਏ ਆ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਚੱਲੀ ਆ। ਸਰਦਾਰ ਗੁਰਿੰਦਰ ਸਿੰਘ ਭੰਗੂ ਸੂਬਾ ਪ੍ਰਧਾਨ ਦੇ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹਨੂੰ ਤਨਦੇਹੀ ਨਾਲ ਨਿਭਾਵਾਂਗੇ। ਪਿੰਡਾਂ 'ਚ, ਸ਼ਹਿਰ 'ਚੋਂ, ਹਰ ਪਿੰਡ 'ਚ ਪੂਰਾ ਪੂਰਾ ਸਹਿਯੋਗ ਮਿਲ ਰਿਹਾ।
ਨੌਜਵਾਨ ਹੈਗੇ ਕਿਉਂਕਿ ਕਈ ਜਥੇਬੰਦੀਆਂ ਪਹਿਲਾਂ ਕੰਮ ਕਰ ਰਹੀਆਂ, ਕਿਵੇਂ ਆ ਨੌਜਵਾਨਾਂ ਦਾ ਰੁਝਾਨ ਜਥੇਬੰਦੀ ਨਾਲ ਹੈਗਾ?
ਬਹੁਤ ਵਧੀਆ ਪ੍ਰਦੀਪ।
ਅੱਛਾ।
ਬਹੁਤ ਜੋਸ਼ ਆ ਪੂਰਾ ਜ਼ਿਆਦਾ।
ਉਤਸ਼ਾਹ ਹੈ। ਜੀ ਜੀ। ਮੈਂ ਅਗਲਾ ਸਵਾਲ ਮੇਰਾ ਅੱਜ ਦੇ ਕਰੰਟ ਟੌਪਿਕ ਤੇ ਹੀ ਮੈਂ ਗੱਲ ਕਰਨੀ ਚਾਹੂੰਗਾ, ਕਿਉਂਕਿ ਸੋਸ਼ਲ ਮੀਡੀਆ ਤੇ ਵੀ ਸਾਨੂੰ ਕਾਫੀ ਸਵਾਲ ਇਸ ਬਾਰੇ ਆ ਰਹੇ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਮੁੱਦਾ ਹੈ ਅੱਜ ਗਰਮਾਇਆ ਹੋਇਆ, ਉਹਨਾਂ ਨੇ ਇੱਕ ਜਿਹੜਾ ਸਾਧ ਕਹਿ ਲਈਏ, ਅਜਿਹੇ ਬੰਦੇ ਨੂੰ ਸਾਧ ਹੀ ਕਹਿ ਸਕਦੇ ਹਾਂ, ਸਾਧ ਜਿਹੜਾ ਸਾਧ ਦੇ ਭੇਖ ਦੇ ਵਿੱਚ ਇੱਕ ਐਸੇ ਸ਼ਖਸ ਨੂੰ ਜਿਹੜਾ ਉਹਨਾਂ ਨੇ ਪਰਦਾਫਾਸ਼ ਕੀਤਾ, ਉਹ ਲੜਕੀ ਦੀ ਜਿਹੜੀ ਰੇਪ ਦੀ ਗੱਲ ਸਾਹਮਣੇ ਆਈ, ਉਸ ਤੋਂ ਬਾਅਦ ਨੌਬਤ ਇਹ ਆ ਗਈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਆਪਣੇ ਅੱਥਰੂ ਵੀ ਨਹੀਂ ਰੋਕ ਸਕੇ। ਤੇ ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਸਾਹਿਬ ਨੇ ਫੈਸਲਾ ਲਿਆ, ਉਹਨੂੰ ਸਾਧ ਕਹਿਣ ਦਾ ਤਾਂ ਹੱਕ ਹੀ ਹੈ ਨਹੀਂ।
ਸਾਧ ਹੈਗੇ ਆ, ਮਹਾਂਪੁਰਸ਼ ਹੁੰਦੇ ਆ, ਉਹ ਭਲੇ ਲਈ ਹੁੰਦੇ ਆ।
ਉਹ ਸਾਧ ਦੇ ਭੇਖ 'ਚ ਇੱਕ
ਬਹਿਰੂਪੀਆ। ਤੇ ਜੋ ਭਾਈ ਸਾਹਿਬ ਨੇ 27 ਤਰੀਕ ਨੂੰ ਫੈਸਲਾ ਲਿਆ ਮੋਗਾ ਮੰਡੀ ਦਾ ਇਕੱਠ ਦਾ, ਉਹ ਭਾਈ ਸਾਹਿਬ ਸੂਬਾ ਪ੍ਰਧਾਨ ਸਰਦਾਰ ਗੁਰਿੰਦਰ ਸਿੰਘ ਭੰਗੂ ਜੀ ਨਾਲ ਗੱਲ ਹੋਈ ਸੀ। ਸ਼ੇਰੇ ਪੰਜਾਬ ਜਥੇਬੰਦੀ, ਪਿੰਡ ਪਿੰਡ ਦੀਆਂ ਇਕਾਈਆਂ, ਪ੍ਰਧਾਨ ਸਾਰੇ ਉੱਥੇ ਭਾਈ ਸਾਹਿਬ ਦਾ ਦਿਲੋਂ ਜਟਾਨ ਵਾਂਗੂ ਖੜੇ।
ਸਪੋਰਟ ਕਰਨ ਪਹੁੰਚ ਰਹੇ ਹੋ?
ਫੁੱਲ। ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਤੋਂ ਝੁਕਣ ਦੀ ਲੋੜ ਨਹੀਂ। ਅਸੀਂ ਭਾਈ ਸਾਹਿਬ ਦੇ ਨਾਲ। ਸ਼ੇਰੇ ਪੰਜਾਬ ਯੂਨੀਅਨ ਮਹਾਰਾਜਾ ਰਣਜੀਤ ਸਿੰਘ ਦੀ ਸੋਚ ਤੇ ਹੱਕ ਸੱਚ ਦੀ ਲੜਾਈ ਲਈ, ਜ਼ਮੀਰਾਂ ਲਈ ਤੇ ਆਪਣੀਆਂ ਧੀਆਂ ਲਈ ਵੀ ਕੀਤਾ ਭਾਈ ਸਾਹਿਬ ਨੇ, ਅਸੀਂ ਉਹਦੇ ਨਾਲ ਖੜੇ।
ਬਹੁਤ ਵਧੀਆ ਗੱਲ ਹੈ ਜੀ। ਉਹਨਾਂ ਨੇ ਇੱਕ ਜਾਗਦੀ ਜ਼ਮੀਰ ਵਾਲੇ, ਜੋ ਖਾਲਸੇ ਨੂੰ ਗੁਰੂ ਸਾਹਿਬ ਨੇ ਜੋ ਕੰਮ ਬਖਸ਼ਿਆ ਸੀ ਕਿ ਜਿਹੜਾ ਕੰਮ ਇੱਕ ਜ਼ਿੰਮੇਵਾਰੀ ਸੌਂਪੀ ਸੀ ਕਿ ਧੀਆਂ ਭੈਣਾਂ ਦੀ ਇੱਜ਼ਤ ਬਚਾਉਣੀ, ਤੇ ਮੇਰੇ ਖਿਆਲ ਦੇ ਵਿੱਚ ਅੱਜ ਦੇ ਟਾਈਮ 'ਚ ਉਹਦੇ ਤੇ ਜੇ ਕੋਈ ਬੰਦਾ ਪਹਿਰਾ ਦੇ ਰਿਹਾ ਹੈ, ਤਾਂ ਪ੍ਰਸ਼ਾਸਨ ਫਿਰ ਉਹਦੇ ਮਗਰ ਪੈ ਜਾਂਦਾ ਹੈ। ਤੇ ਬਹੁਤ ਵਧੀਆ ਗੱਲ ਹੈ, ਤੁਹਾਡੀ ਜਥੇਬੰਦੀ ਨੇ ਉਹਨਾਂ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਹੈ। ਗਗਨਦੀਪ ਜੀ ਮੇਰੇ ਨਾਲ ਹੈ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਗਗਨਦੀਪ ਜੀ, ਜਿਵੇਂ ਅੱਜ ਦਾ ਮਾਹੌਲ ਹੈ, ਸਿਆਸੀ ਮਾਹੌਲ ਬਣਦਾ ਜਾ ਰਿਹਾ ਪੰਜਾਬ ਦੇ ਵਿੱਚ, ਤੇ ਅਸੀਂ ਪਹਿਲਾਂ ਦੇਖਿਆ ਕਿ ਸਿਆਸਤ ਨੇ ਸਾਡੇ ਨੌਜਵਾਨਾਂ ਦਾ ਖਿਲਵਾੜ ਬਹੁਤ ਕੀਤਾ ਹੈ। ਸਿਆਸਤ ਜਦੋਂ ਚੋਣਾਂ ਆਉਂਦੀਆਂ ਨੇ, ਸਾਡੇ ਨੌਜਵਾਨਾਂ ਦਾ ਇਸਤੇਮਾਲ ਕਰਦੇ ਆ ਸਿਆਸੀ ਲੋਕ, ਉਹਨਾਂ ਨੂੰ ਉਦੋਂ ਹਰ ਟਾਈਪ ਦਾ ਜਿਹੜਾ ਨਸ਼ਾ ਵੀ ਸਪਲਾਈ ਕਰਦੇ ਆ, ਉਹਨਾਂ ਨੂੰ ਸਪੋਰਟ ਵੀ ਕਰਦੇ ਆ, ਉਹਨਾਂ ਲਈ ਬੂਥ ਕੈਪਚਰਿੰਗ ਵੀ ਹੁੰਦੀ ਹੈ, ਸਾਰਾ ਕੁਝ ਕਰਦੇ ਆ। ਜਦੋਂ ਉਹ ਨੌਜਵਾਨ ਇਸ ਰਾਹ ਤੇ ਤੁਰ ਪੈਂਦੇ ਆ, ਗੈਂਗਸਟਰ ਬਣ ਜਾਂਦੇ ਆ, ਫਿਰ ਇਹੀ ਜਿਹੜੇ ਲੀਡਰ ਨੇ ਇਹ ਉਹਨਾਂ ਨੂੰ ਆਪਦਾ ਰਾਹ ਦਾ ਕੰਡਾ ਸਮਝ ਕੇ ਤੇ ਹਟਾਉਣ ਦੇ ਰਾਹ ਤੇ ਤੁਰ ਪੈਂਦੇ ਆ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਖੁਦ ਇੱਕ ਨੌਜਵਾਨ ਹੋ ਤੇ ਤੁਹਾਨੂੰ ਅਹਿਮ ਜ਼ਿੰਮੇਵਾਰੀ ਸੌਂਪੀ ਗਈ ਹੈ। ਮੇਰੇ ਖਿਆਲ ਬਾਈ ਜੀ ਸੀਨੀਅਰ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਗਗਨਦੀਪ ਜੀ ਨੂੰ, ਮੁਬਾਰਕਾਂ ਤੁਹਾਨੂੰ। ਤੁਸੀਂ ਕੀ ਕਹਿਣਾ ਚਾਹੋਗੇ ਕਿ ਸਿਆਸੀ ਮਾਹੌਲ ਦੇ ਵਿੱਚ ਨੌਜਵਾਨਾਂ ਦਾ ਰੋਲ ਹੈ ਜਿਹੜਾ, ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਰਿਸਪੈਕਟਡ ਸਾਡੇ ਸੂਬਾ ਪ੍ਰਧਾਨ ਜੀ ਗੁਰਵਿੰਦਰ ਸਿੰਘ ਜੀ ਭੰਗੂ ਜੀ, ਸ਼ੇਰੇ ਪੰਜਾਬ ਜਿਹੜੀ ਜਥੇਬੰਦੀ ਹੈ, ਉਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦਾ। ਔਰ ਜਿਹੜੇ ਸਾਡੇ ਛੋਟਾ ਵੀਰ ਆਤਮਾ ਸਿੰਘ ਜ਼ਿਲ੍ਹਾ ਪ੍ਰਧਾਨ ਦੀ ਉਹਨਾਂ ਨੂੰ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਹੈ ਔਰ ਇੱਕ ਨਾਚੀਜ਼ ਨੂੰ ਮੀਤ ਪ੍ਰਧਾਨ ਬਣਾਇਆ, ਮੈਂ ਬਹੁਤ thanks ਕਰਦਾ ਜਥੇਬੰਦੀ ਦਾ ਔਰ ਇਕਾਈ ਪ੍ਰਧਾਨ ਜੀ, ਬਲਾਕ ਪ੍ਰਧਾਨ, ਜ਼ਿਲ੍ਹੇ ਦੀ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬਾਕੀ ਮਸਲਾ ਦੂਜਾ ਜੀ ਸਿਆਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਯੂਥ ਆ ਨਾ, ਅੱਜ ਦਾ ਯੂਥ ਪਲੱਸ 2 ਜਦੋਂ ਬੱਚਾ ਕਰਦਾ, ਉਹਦੇ ਅੰਦਰ ਇੱਕ ਹਊਆ ਵੀ ਮੈਂ ਬਾਈ ਕਹਾਵਾਂ। ਬਾਈ ਕਹਾਉਣ ਵਾਲੇ ਕੌਣ ਨੇ? ਸਾਡੇ ਸਿਆਸੀ ਲੀਡਰ, ਜਿਨ੍ਹਾਂ ਦਾ ਪਿੱਛੇ ਥਾਪੜਾ ਹੁੰਦਾ, ਕੋਈ ਗੱਲ ਨਹੀਂ, ਤੁਸੀਂ ਦੇਖੋ ਜੋ ਕੁਝ ਹੁੰਦਾ ਸੀ ਆਪੇ ਕਰਾਂਗੇ। ਪਰ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਗਲਤ ਰਸਤੇ ਤੇ ਲੈ ਗਏ। ਬੜਾ ਮਨ ਦੁਖੀ ਹੁੰਦਾ। ਇੱਕ ਮੈਂ ਡੀਪੀ ਟੀਚਰ ਹੋਣ ਦੇ ਨਾਤੇ ਮੈਂ ਅਕਸਰ ਸਕੂਲਾਂ 'ਚ ਦੇਖਦਾ ਰਹਿੰਦਾ ਬਾਹਰ ਕੀ ਕੁਝ ਹੁੰਦਾ। ਉਹਨਾਂ ਦੇ ਪਿੱਛੇ ਸਿਆਸੀ ਲੀਡਰਾਂ ਦਾ ਹੱਥ ਆ। ਉਹ ਅੱਜ ਹੋਰ ਜਦੋਂ ਜੇਲ੍ਹ ਦਾ ਵਾਤਾਵਰਣ ਦੇ ਵਿੱਚ ਪਹੁੰਚਦੇ ਆ, ਉੱਥੇ ਵੱਡੇ ਵੱਡੇ ਨਾਲ ਜਦੋਂ ਸੰਪਰਕ ਜਾਂਦੇ ਆ, ਫਿਰ ਗੈਂਗਸਟਰ ਬਣਦੇ ਆ, ਘਰੋਂ ਬੇਘਰ ਹੁੰਦੇ ਆ, ਘਰ ਉੱਜੜ ਜਾਂਦਾ ਹੈ। ਉਦੋਂ ਕੋਈ ਸਿਆਸੀ ਲੀਡਰ ਕਹਿੰਦਾ ਨਹੀਂ ਸਾਡਾ ਨਹੀਂ ਬੱਚਾ, ਪਰ ਪਹਿਲਾਂ ਉਹਨੂੰ ਵਰਤਦੇ ਆ। ਮੈਂ ਇਸ ਚੀਜ਼ ਤੇ ਇਹੀ ਕਹੂੰਗਾ ਵੀ
ਬਾਅਦ ਦੇ ਵਿੱਚ ਉਹੀ ਰਾਹ ਦਾ ਕੰਡਾ ਲੱਗਣ ਲੱਗ ਜਾਂਦਾ ਉਹਨਾਂ ਨੂੰ।
ਬਸ ਬਸ ਉਹਨਾਂ ਦਾ ਫਿਰ ਤੁਹਾਨੂੰ ਪਤਾ ਹੀ ਹੈ, ਹੁਣ ਮੈਂ ਸੁੱਚੀ ਗੱਲ ਹੀ ਕਹਿੰਦੇ ਐਨਕਾਊਂਟਰ ਹੀ ਕਰਾਉਣਾ, ਹੋਰ ਕੀ ਕੀ ਕਹਿਣਾ ਕਿਸੇ ਨੇ। ਕਿਸੇ ਦਾ ਆਪਾਂ ਜਿਵੇਂ ਮਰਜ਼ੀ ਕਹਿ ਲਈਏ ਵੀ ਇਹਨਾਂ ਨੂੰ ਥੋੜਾ ਜਿਹਾ ਸਿਆਸੀ ਲੀਡਰਾਂ ਨੂੰ, ਕਿਉਂਕਿ ਇਹਨਾਂ ਦੇ ਵੀ ਬੱਚੇ ਆ, ਇਹਨਾਂ ਦਾ ਬੱਚਾ ਮੈਨੂੰ ਗੈਂਗਸਟਰ ਦਿਖਾ ਦਿਓ, ਚੋਰੀ ਦੇ ਕੇਸ ਦਿਖਾ ਦਿਓ, ਚਿੱਟੇ ਦੇ ਕੇਸ ਦਿਖਾ ਦਿਓ, ਪਰ ਨਹੀਂ ਸਾਡੇ, ਕਿਉਂਕਿ ਸਾਨੂੰ ਹੋਊਗਾ ਵੀ ਅਸੀਂ ਬਾਈ ਕਹਾਈਏ। ਬਾਈ ਲਫ਼ਜ਼ ਬੜਾ ਸੌਖਾ ਹੈ, ਕਹਾਉਣਾ ਬਹੁਤ ਔਖਾ ਹੈ। ਸੋ ਮੈਂ ਤਾਂ ਇਹੀ ਕਹੂੰਗਾ, ਸਾਡੇ ਰਿਸਪੈਕਟਡ ਨੇ ਸਰਦਾਰ ਬਿੱਕਰ ਸਿੰਘ ਜੀ ਰੌਂਦਾ ਸਾਹਿਬ, ਸਾਡੀ ਟੀਮ ਦੇ ਮੈਂਬਰ ਸਰਦਾਰ ਨਛੱਤਰ ਸਿੰਘ ਜੀ, ਭਾਈ ਸਾਹਿਬ ਵੱਡੇ ਨੇ ਰੇਸ਼ਮ ਸਿੰਘ ਜੀ, ਇੱਧਰ ਭਾਈ ਸਾਹਿਬ ਜੀ ਬੈਠੇ ਨੇ ਨਿੱਕਾ ਜੀ। ਬਹੁਤ ਵੱਡੀ ਸੋਚ ਸਾਡੀ ਇੱਕ ਟੀਮ ਆ ਨਵੀਂ, ਜਿਹੜੇ ਕਿ ਅਸੀਂ ਇਹ ਵੀ ਆ, ਅਸੀਂ ਜਥੇਬੰਦੀ ਨਾਲ ਤਾਂ ਖੜਨਾ ਹੀ ਖੜਨਾ, ਅਸੀਂ ਜਿੱਥੇ ਧੱਕਾ ਹੁੰਦਾ ਗਰੀਬ ਨਾਲ ਅਸੀਂ ਉੱਥੇ ਵੀ ਖੜਨਾ। ਧੀ ਧਿਆਣੀ ਨਾਲ ਜੇ ਕਿਤੇ ਕੋਈ ਸਾਨੂੰ ਲੱਗਦਾ ਸਾਡੇ ਮੈਟਰ ਦਾ ਗੱਲ ਆਉਂਦੀ ਹੈ, ਅਸੀਂ ਉਹਨਾਂ ਦੇ ਲਈ ਵੀ ਖੜੇ ਆ। ਨਾ ਕਿ ਇਹ ਮਤਲਬ ਨਹੀਂ ਜਥੇਬੰਦੀ ਦਾ ਵੀ ਜੇ ਸਟਿੱਕਰ ਲਾ ਲਏ ਤੇ ਹਰਾ ਪਰਨਾ ਪਾ ਲਿਆ ਅਸੀਂ ਚੌਧਰ ਘੋਟ ਲਈ, ਨਹੀਂ। ਅਸੀਂ ਬਹੁਤ ਗਰਾਊਂਡ ਲੈਵਲ ਤੇ ਚੱਲੇ ਆ, ਚੱਲੇ ਆ, ਚੱਲਦੇ ਰਹਾਂਗੇ। ਅਸੀਂ ਉਹਨਾਂ ਨੂੰ ਜਿਨ੍ਹਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਨਾਂ ਦਾ ਦੇਖੋ ਜੇ ਕੁਝ ਦੇਖਿਆ ਤਾਂ ਹੀ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਨਹੀਂ ਤੇ ਪਿੰਡ ਦੇ ਵਿੱਚ ਘਰ ਦੇ ਵਿੱਚ ਨਹੀਂ ਇਨਸਾਨ ਨੂੰ ਬਣਾਉਂਦੇ, ਕੁਝ ਸੋਚ ਵਿਚਾਰ ਕੇ ਕੀਤਾ। ਸੋ ਇਸ ਕਰਕੇ ਸਾਰੇ ਜਥੇਬੰਦੀ ਦਾ ਪ੍ਰਦੀਪ ਜੀ ਔਰ ਜਿਹੜੀ ਸਾਡੀ ਟੀਮ ਨੇ ਮੇਰੇ ਰਿਸਪੈਕਟਡ ਸਰਦਾਰ ਬਿੱਕਰ ਸਿੰਘ ਜੀ ਹਰੌਂਦਾ ਸਾਹਿਬ, ਉਹਨਾਂ ਦਾ ਬਹੁਤ ਵੱਡਾ ਹੱਥ ਹੈ, ਔਰ ਸਾਡੇ ਬਜ਼ੁਰਗ ਬੈਠੇ ਸਰਦਾਰ ਨਛੱਤਰ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ, ਇਹਨਾਂ ਦਾ ਬੜਾ ਹੱਥ ਹੈ। ਸੋ ਅਸੀਂ ਸਾਰੇ ਜਾਣੇ ਆਪਣੇ ਵੀਰ ਨੂੰ ਆਤਮਾ ਸਿੰਘ ਨੂੰ ਅਸੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ, ਭਰਾਵਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਵਾਹਿਗੁਰੂ ਤੇਰੇ ਅੰਗ ਸੰਗ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਵਿਚਾਰ ਪੇਸ਼ ਕੀਤੇ ਆ ਗਗਨਦੀਪ ਜੀ ਨੇ। ਮੈਂ ਆਤਮਾ ਸਿੰਘ ਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ।
ਪ੍ਰੈਸ ਸਕੱਤਰ
ਜੀ ਬਿੱਕਰ ਸਿੰਘ ਜੀ ਰੌਂਤਾ ਪ੍ਰੈਸ ਜ਼ਿਲ੍ਹਾ ਪ੍ਰੈਸ ਸਕੱਤਰ ਨੇ ਪੰਜਾਬ ਸੂਬਾ ਪ੍ਰੈਸ ਸਕੱਤਰ ਬਿੱਕਰ ਸਿੰਘ ਜੀ ਰੌਂਤਾ, ਜਿਹੜੇ ਸ਼ੇਰੇ ਪੰਜਾਬ ਜਥੇਬੰਦੀ ਦੇ ਸੂਬਾ ਪ੍ਰੈਸ ਸਕੱਤਰ ਨੇ, ਤੇ ਗੁਰਿੰਦਰ ਸਿੰਘ ਜੀ ਭੰਗੂ ਜਿਹੜੇ ਸੂਬਾ ਪ੍ਰਧਾਨ ਨੇ।
ਪੰਜਾਬ ਦੀ,
ਪ੍ਰਧਾਨ ਨੇ।
ਔਰ ਆਤਮਾ ਸਿੰਘ ਜੀ, ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ। ਜਿਵੇਂ ਤੁਸੀਂ ਗੱਲ ਕਹੀ ਹੈ ਕਿ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ ਜਥੇਬੰਦੀ ਨਾਲ ਜੁੜਨ ਦਾ, ਬਹੁਤ ਵਧੀਆ ਗੱਲ ਹੈ। ਜੇ ਨੌਜਵਾਨ ਜਥੇਬੰਦੀ ਨਾਲ ਜੁੜਨਗੇ, ਸਹੀ ਸੰਘਰਸ਼ਾਂ ਦੇ ਰਾਹ ਤੁਰਨਗੇ, ਚੰਗੇ ਕੰਮਾਂ ਲਈ ਸੰਘਰਸ਼ ਕਰਨਗੇ, ਬਹੁਤ ਵਧੀਆ ਗੱਲ ਹੈ। ਪਰ ਬਹੁਤੇ ਲੋਕ ਅਸੀਂ ਦੇਖਿਆ ਹੈ ਕਿ ਦਿੱਲੀ ਜਿਹੜਾ ਮੋਰਚਾ ਲੱਗਿਆ ਸੀ, ਉਸ ਤੋਂ ਬਾਅਦ ਬਹੁਤੇ ਲੋਕ ਜਥੇਬੰਦੀਆਂ ਨਾਲ ਸਿਰਫ ਜਿਹੜਾ ਟੋਲ ਟੈਕਸ ਤੋਂ ਬਚਣ ਲਈ ਕਾਰਡ ਬਣਾਉਣ ਲਈ ਜੁੜ ਜਾਂਦੇ ਆ ਤੇ ਬਾਅਦ ਦੇ ਵਿੱਚ ਐਕਟੀਵਿਟੀ ਜਿਹੜੀ ਜ਼ੀਰੋ ਹੁੰਦੀ ਹੈ। ਸਾਡੇ ਇਲਾਕੇ ਦੇ ਵਿੱਚ ਬਹੁਤ ਅਜਿਹੇ ਲੋਕਾਂ ਦੀ ਭਰਮਾਰ ਹੋ ਗਈ ਸੀ ਜਿਹੜੇ ਸਿਰਫ ਤੇ ਸਿਰਫ ਜਥੇਬੰਦੀਆਂ ਨਾਲ ਜੁੜੇ ਸੀ ਤਾਂ ਕਿ ਸਹੂਲਤਾਂ ਜਿਹੜੀਆਂ, ਜੇ ਟੋਲ ਟੈਕਸ ਤੋਂ ਬਚਣਾ ਹੈ ਤਾਂ ਜੀ ਕਿਸੇ ਯੂਨੀਅਨ ਦਾ, ਜਥੇਬੰਦੀ ਦਾ ਕਾਰਡ ਬਣਾ ਲਓ। ਇਹ ਇੱਕ ਕੌੜਾ ਸੱਚ ਹੈ। ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਪ੍ਰਦੀਪ ਜੀ, ਇਹ ਕਾਰਡ ਬਣਾਉਣ ਲਈ ਕਹਿਣਾ ਸਾਰਾ ਹੀ ਅੱਗੇ ਹਰੇਕੀ ਸੀ, ਕਿਸੇ ਕੋਲੇ ਲੀਗਲ ਨਹੀਂ ਸੀਗਾ। ਸਾਡਾ ਸੂਬਾ ਪ੍ਰਧਾਨ ਹੀ ਕਾਰਡ ਬਣਾਊਗਾ, ਜਣੇ ਖਣੇ ਦਾ ਕਾਰਡ ਨਹੀਂ ਬਣੂਗਾ। ਜੋ ਖਨੌਰੀ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਜਾ ਕੇ 5 ਦਿਨ ਦੀ ਹਾਜ਼ਰੀ ਲੱਗੂਗੀ,
ਜਿਹੜੇ ਐਕਟਿਵ ਹੋਣਗੇ, ਐਕਟੀਵਿਟੀ ਕਰਨਗੇ, ਉਹਨਾਂ ਨੂੰ ਸਹੂਲਤ ਮਿਲੂਗੀ।
ਜਿਨ੍ਹਾਂ ਦੇ ਵਿੱਚ ਜਨੂੰਨ ਹੋਊਗਾ, ਠੀਕ ਆ, ਆਪਦੀ ਹੋਂਦ ਦਾ, ਜ਼ਮੀਰ ਦਾ, ਜਾਗਦੀਆਂ ਜ਼ਮੀਰਾਂ ਵਾਲੇ ਖਨੌਰੀ ਬਾਰਡਰ ਜਾਣਗੇ, ਜਾਗਦੀਆਂ ਜ਼ਮੀਰਾਂ ਵਾਲੇ ਸ਼ੰਭੂ ਬਾਰਡਰ ਜਾਣਗੇ ਜਾਗਦੀਆਂ ਜ਼ਮੀਰਾਂ ਵਾਲੀ ਜਿਵੇਂ ਅੰਮ੍ਰਿਤਪਾਲ ਮਹਿਰੋਂ ਕਰ ਰਿਹਾ, ਉਹਦਾ ਸਾਥ ਦੇਣ ਜਾਣਗੇ ਤੇ ਉਹਨਾਂ ਲਈ ਸਰਦਾਰ ਗੁਰਿੰਦਰ ਸਿੰਘ ਭੰਗੂ ਜੀ ਉਥੋਂ ਆਪਣੇ ਮੁਹਾਲੀ ਤੋਂ ਹੀ ਕਾਰਡ ਪ੍ਰੈਸ ਇੱਕ ਥਾਂ ਤੇ ਕਾਰਡ ਬਣਦੇ ਆ ਤੇ ਉਹਦੇ ਹੱਥ ਹੀ ਜ਼ਿੰਮੇਵਾਰੀ ਆ ਸਾਰੀ, ਸੂਬਾ ਪ੍ਰਧਾਨ ਹੀ ਸਾਰੇ ਕਾਰਡ ਬਣਾ ਕੇ ਦੇਣਗੇ।
ਜੀ, ਕਿਉਂਕਿ ਇਹ ਚੀਜ਼ ਨਾਲ ਮੇਰੇ ਖਿਆਲ ਤੁਸੀਂ ਸਾਰੇ ਸਹਿਮਤ ਹੋਵੋਗੇ ਕਿ ਕੁਝ ਜਥੇਬੰਦੀਆਂ 'ਚ ਇਹ ਕੰਮ ਬੜੀ ਭਰਮਾਰ ਚੱਲ ਪਿਆ ਸੀਗਾ ਕਿ ਕਾਰਡ ਬਣਾਓ ਜੀ, ਤੇ ਮਤਲਬ ਇਹ ਇੱਕ ਟ੍ਰੈਂਡ ਚੱਲ ਪਿਆ ਸੀ ਕਈ ਜਥੇਬੰਦੀਆਂ, ਮੈਂ ਸਾਰੀਆਂ ਦਾ ਨਹੀਂ ਕਹਿੰਦਾ, ਕੁਝ ਜਥੇਬੰਦੀਆਂ 'ਚ, ਤੇ ਉਸ ਚੀਜ਼ ਨੇ ਕਿਤੇ ਨਾ ਕਿਤੇ ਢਾਹ ਜ਼ਰੂਰ ਲਾਈ ਹੈ ਕਿਸਾਨ ਜਥੇਬੰਦੀਆਂ ਨੂੰ।
ਪ੍ਰਦੀਪ, ਹੁਣ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਕਾਦੀਆਂ 'ਚ ਕੰਮ ਕੀਤਾ ਉਹਦੀ ਜ਼ਿੰਮੇਵਾਰੀ ਸਾਡੇ ਜ਼ਿਲ੍ਹਾ ਦੇ ਜਨਰਲ ਸਕੱਤਰ ਸੀ, ਉਹ ਕਾਰਡ ਬਣਾਉਂਦੇ ਸੀ।
ਜੀ,
ਫਿਰ ਵਿੱਤ ਸਕੱਤਰ ਨੂੰ ਲਾਤੀ ਡਿਊਟੀ, ਆਪ ਮੁਹਾਰੇ ਸੀ ਆਪ ਮੁਹਾਰੇ ਸੀ।
ਜੀ,
ਫਿਰ ਅਸੀਂ ਡਕੌਂਦਾ ਦਾ ਨਾਂ ਹੀ ਨਹੀਂ ਲੈਣਾ ਚਾਹੁੰਦੇ, ਅਸੀਂ ਕੰਮ ਹੀ ਨਹੀਂ ਕੀਤਾ, 2 ਕੁ ਮਹੀਨੇ ਕੰਮ ਕੀਤਾ। ਪਰ ਜਦੋਂ ਭਰਾ ਦੀ ਸਾਡੇ ਦੀ ਡੈਥ ਹੋ ਗਈ, ਸੋਹਣੇ ਦੀ, ਤੁਹਾਨੂੰ ਪਤਾ ਹੀ ਹੈ ਇੰਦਰਪਾਲ ਦੀ, ਉੱਥੇ ਮਨ ਖੱਟਾ ਕੀਤਾ ਉਹਨਾਂ ਨੇ, ਨਾ ਸੰਸਕਾਰ ਤੇ ਆਏ ਉਹ ਤੇ ਨਾ ਹੀ ਭੋਗ ਤੇ ਆਏ।
ਜੀ ਜੀ, ਬਿਲਕੁਲ।
ਇਹੀ ਜਿਹੀ ਜਥੇਬੰਦੀ ਤੋਂ ਲੈਣਾ ਨਾ ਲੈਣਾ ਵੀ ਆਪਾਂ ਤਾਂ ਸ਼ਰਮ ਮੰਨਦਾ, ਠੀਕ ਹੈ ਨਾ, ਉਹਦੀ ਮਿੱਟੀ ਰੋਲਤੀ ਉਹ ਬੰਦਿਆਂ ਨੇ।
ਸਾਡਾ 16 ਕਿ 17 ਦਿਨ ਉੱਥੇ ਸੰਘਰਸ਼ ਚੱਲਿਆ ਨਿਹਾਲ ਸਿੰਘ
ਧਰਨਾ ਚੱਲਿਆ, ਅਸੀਂ ਕਵਰ ਵੀ ਕੀਤਾ ਸੀ। ਬਿਲਕੁਲ।
ਉਹ ਐਡਾ ਅਣਖੀ ਯੋਧਾ ਸੀ ਇੰਦਰਪਾਲ ਸੋਹਣਾ। ਜਦੋਂ ਪਹਿਲਾਂ ਦਿੱਲੀ ਮੋਰਚਾ ਚੱਲਿਆ, ਉਹਨੂੰ ਨਵਾਂ ਟਰੈਕਟਰ ਕਢਾ ਕੇ ਉੱਥੇ ਗਿਆ ਲੈ ਕੇ, ਸਾਰੇ ਪਿੰਡ ਦਾ, ਸਾਡੇ ਪਿੰਡ ਦਾ ਪੂਰਾ ਸਹਿਯੋਗ ਰਿਹਾ, ਨੌਜਵਾਨਾਂ ਦਾ ਪੂਰਾ ਸਹਿਯੋਗ ਰਿਹਾ। ਪਰ ਜਦੋਂ ਉਹਦੀ ਡੈਥ ਹੋ ਗਈ, ਪ੍ਰਸ਼ਾਸਨ ਨੇ ਉਹਨੂੰ ਤੰਗ ਕੀਤਾ, ਜਿਵੇਂ ਹੁਣ ਮਹਿਰੋਂ ਨੂੰ ਕਰ ਰਹੇ ਆ। ਬੱਚੇ ਦਾ ਕੀ ਆ? ਬੱਚਾ ਮੇਰਾ ਭਤੀਜਾ ਸੀ।
ਮਤਲਬ ਉਹਦੇ ਮਗਰ ਜਥੇਬੰਦੀ ਨੇ ਜਿਹੜੀ ਸਪੋਰਟ ਕਰਨੀ ਚਾਹੀਦੀ ਸੀ, ਉਹ ਕੀਤੀ ਨਹੀਂ।
ਕੀਤੀ ਨਹੀਂ, ਉੱਥੇ ਰੋਟੀਆਂ ਸੇਕਣ ਲੱਗ ਗਏ।
ਹਾਂ, ਆਪਣੀਆਂ ਰੋਟੀਆਂ ਸੇਕਣ ਲੱਗ ਗਏ।
ਹਾਂਜੀ।
ਜੀ।
ਤੇ ਹੁਣ ਜਵਾਕ ਸੀਗਾ ਉਹ 17 ਸਾਲ, 17 18 ਸਾਲ ਦਾ ਜਵਾਕ ਘਰੇ ਸੀਗਾ। ਸਾਡੇ ਪਿੰਡ ਕੀ ਪਤਾ ਕੀ ਹੋਇਆ ਕੀ ਨਹੀਂ ਹੋਇਆ, ਤੇ ਪ੍ਰਸ਼ਾਸਨ ਉਹ ਜਵਾਕ ਨੂੰ ਫੜ ਲੈਂਦੀ ਕਿੱਥੇ ਸੀ? ਤੇ ਜਵਾਕ ਦੇ ਹੁਣ ਭਰਜਾਈ ਨੂੰ ਵੀ ਘਰੋਂ ਚੱਕਿਆ, ਮਾਤਾ ਨੂੰ ਵੀ ਚੱਕਿਆ, ਬਾਈ ਨੂੰ ਵੀ ਚੱਕਿਆ। ਜਦੋਂ ਬਾਈ ਨੂੰ ਉਹ ਇਹੋ ਜਿਹੇ ਕੰਮਾਂ 'ਚ ਗਿਆ ਹੀ ਨਹੀਂ ਸੀ ਉਹ, ਪਰੇਸ਼ਾਨੀ ਜਿੱਦੇ ਅਸੀਂ ਪਹਿਲੇ ਦਿਨ ਇੰਦਰਪਾਲ ਦੇ ਘਰੇ ਰੇਡ ਪੈਂਦੀ ਆ, ਉਹਦੇ ਗੱਲ ਕੀਤੀ ਜ਼ਿਲ੍ਹਾ ਪ੍ਰਧਾਨ ਨਾਲ ਸਾਡੇ, ਬਈ ਐਂ ਕਰਕੇ ਬਾਈ ਨਾਲ ਧੱਕਾ ਹੋ ਰਿਹਾ, ਤੁਸੀਂ ਆਓ। ਉਹਦੇ ਨਹੀਂ ਆਉਂਦੇ। ਫਿਰ ਅਸੀਂ ਉੱਥੇ SHO ਤੋਂ ਨਿੱਤ ਸ਼ਾਮ ਨੂੰ ਲੈ ਆਉਂਦੇ ਸੀਗੇ। ਆ ਗਗਨ ਕੋਲੇ ਬੈਠਾ, ਬਾਈ ਨੇ 70 ਅਸੀਂ ਰਾਤ ਨੂੰ ਜਾਂਦੇ ਸੀ ਰੇਸ਼ਮ ਸੀ ਕੋਲੇ, ਤੇ ਸ਼ਾਮ ਨੂੰ ਛੱਡ ਦਿੰਦਾ ਤੇ ਸੁਬਾਹ ਫਿਰ ਪੇਸ਼ ਕਰਾਉਣਾ ਪੈਂਦਾ ਸੀ। ਉਹਨੇ ਦੋਨੇ
ਮਤਲਬ ਕਿਤੇ ਨਾ ਕਿਤੇ ਜਲਾਲਤ ਦਾ ਸਾਹਮਣਾ ਕਰਨਾ ਪਿਆ।
ਭੈਣ ਨੂੰ ਵੀ ਉੱਥੇ ਰੱਖਿਆ ਗਾ।
ਜੀ ਜੀ।
ਉਹ ਇਹੀ ਉਸੀ ਤੇ ਇੱਕ ਟਾਰਚ, ਦਿਮਾਗੀ ਟਾਰਚ ਬਹੁਤ ਕੀਤਾ ਗਿਆ। ਉਹਨੂੰ ਸੁਸਾਈਡ ਕਰਨਾ ਪੈ ਗਿਆ। ਉਹਦੇ ਵਰਗਾ ਅਣਖੀ ਯੋਧਾ ਸਾਡੇ
ਇਹੀ ਕਾਰਨ ਸੀਗਾ ਕਿ ਜਿਹੜਾ ਤੁਹਾਡੀ ਟੀਮ ਨੇ, ਸਮੁੱਚੀ ਟੀਮ ਨੇ ਫਿਰ ਜਿਹੜੀ ਜਥੇਬੰਦੀ ਦਾ ਸਾਥ ਛੱਡ ਕੇ ਉਸਦਾ ਤੇ
ਉਹ ਵੀਰੇ ਮੇਰੇ 'ਚ ਗਲਤੀ ਹੋ ਸਕਦੀ ਆ, ਮੰਨ ਕੇ ਚਲੋ ਜਥੇਬੰਦੀ ਨੇ ਕਹਿੰਦਾ ਮੇਰੇ 'ਚ ਗਲਤੀ ਹੋ ਜੂਗੀ, ਮੇਰੇ ਭਰਾ ਦੀ ਮਿੱਟੀ ਨੂੰ ਕਦੋਂ ਰੋਲਿਆ?
ਜੀ।
ਠੀਕ ਆ, ਮੇਰੇ ਪਿੰਡਾਂ ਦੀਆਂ ਜਿਹੜੀਆਂ ਨਾਲ ਇਕਾਈਆਂ ਤੁਰਦੀਆਂ ਸੀ, ਉਹਨਾਂ ਨੇ ਵੀ ਉਦੀ ਸਾਥ ਦਿੱਤਾ। ਉਹ ਮੇਰੇ ਨਾਲ ਚਟਾਨ ਵਾਂਗੂ ਖੜੇ ਆ, ਅੱਜ ਵੀ ਖੜੇ ਆ, ਸਾਰੇ ਪਿੰਡ ਖੜੇ ਆ।
ਸ਼ੇਰੇ ਪੰਜਾਬ ਦੇ ਵਿੱਚ ਆ ਗਏ।
ਸ਼ੇਰੇ ਪੰਜਾਬ 'ਚ ਸਾਰੇ ਪਿੰਡ ਉਵੇਂ ਨਾਲ ਆ।
ਜੀ ਜੀ।
ਸਾਡੇ ਕੋਲ ਟਾਈਮ ਨਹੀਂ ਲੱਗਦਾ, ਸਰਦਾਰ ਬਿੱਕਰ ਸਿੰਘ ਕੋਲੇ ਟਾਈਮ ਹੈ ਨਹੀਂਗਾ, ਸਾਡੇ ਪ੍ਰੈਸ ਸਕੱਤਰ ਕੋਲੇ, ਸਾਡੇ ਕੋਲ ਘਰ ਦੇ ਰੁਝੇਵੇਂ ਵੱਧ ਹੋਣ ਕਾਰਨ ਘੱਟੋ ਘੱਟ ਵਾਲੇ ਨੇ ਤਾਂ 15-20 ਪਿੰਡਾਂ ਦੇ ਫੋਨ ਆਏ ਪਏ ਆ ਇਕਾਈ ਬਣਾਉਣ ਵਾਸਤੇ। ਗਗਨ ਕੋਲੇ ਹੈ ਨਹੀਂ, ਮੇਰੇ ਹਰਜਿੰਦਰ ਵੀਰ ਕੋਲੇ, ਅਸੀਂ ਦੋਨੇ ਜਾ ਕੇ ਮਿਲਿਆ ਉਹਨੇ, ਉਹਨਾਂ ਨੂੰ ਟਾਈਮ ਦੇਈ ਜਾਂਦੇ ਆ। ਪਰ ਸਾਡੇ ਕੋਲੇ ਨਾ ਹੀ ਹਲੇ ਬੈਚ ਦੀ ਵੀ ਕਮੀ ਆ, ਝੰਡਿਆਂ ਦੀ ਵੀ ਕਮੀ ਆ। ਵੱਡੇ ਕਾਫਲੇ ਨਾਲ ਆਪਾਂ ਇੱਥੇ ਪ੍ਰੈਸ ਕਰ ਰਹੇ ਆ, ਸੂਬਾ ਪ੍ਰਧਾਨ ਜੀ ਆਉਣਗੇ ਨਿਹਾਲ ਸਿੰਘ ਵਾਲੇ, ਬਹੁਤ ਵੱਡੇ ਇਕੱਠ ਨਾਲ। ਫਿਰ ਖਨੌਰੀ ਬਾਰਡਰ ਵੀ ਜਾਵਾਂਗੇ ਤੇ ਕਿ ਕਾਟਾਂ ਬਾਰੇ ਦੁਬਾਰੇ ਫੇਰ ਚਾਨਣਾ ਪਾ ਦੇਣਾ।
ਜੀ।
ਕਾਟ ਸਰਦਾਰ ਗੁਰਿੰਦਰ ਸਿੰਘ ਭੰਗੂ ਵੀ ਬਣਾਉਣਗੇ, ਸਾਡੇ ਸੂਬੇ ਦੇ ਮੁਖੀ ਆ। ਤੇ ਜਿਹੜਾ ਸਾਡੇ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਸਾਡੇ ਨਾਲ ਦਿਨ ਰਾਤ ਇੱਕ ਕਰੂਗਾ, ਉਹਨਾਂ ਦੇ ਕਾਟ ਬਣਨਗੇ, ਜਣੇ ਖਣੇ ਦੇ ਕਾਟ ਨਹੀਂ ਬਣਨੇ।
ਜੀ, ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਵਿਚਾਰ ਰੱਖੇ ਹੈ ਆਤਮਾ ਸਿੰਘ ਜੀ ਧਾਲੀਵਾਲ ਪਿੰਡ ਧੂਰਕੋਟ ਤੋਂ, ਜਿਹੜੇ ਕਿ ਅੱਜ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਨੇ। ਉਹਨਾਂ ਦੇ ਨਾਲ ਸੀਨੀਅਰ ਜ਼ਿਲ੍ਹਾ ਮੀਤ ਪ੍ਰਧਾਨ ਗਗਨਦੀਪ ਸਿੰਘ ਡੀਪੀ ਔਰ ਉਹਨਾਂ ਦੀ ਸਮੁੱਚੀ ਟੀਮ, ਰਜਿੰਦਰ ਸਿੰਘ ਸਪੀਕਰ ਔਰ ਸਮੁੱਚੇ ਉਹਨਾਂ ਦੀ ਟੀਮ ਮੇਰੇ ਨਾਲ ਮੌਜੂਦ ਹੈ ਔਰ ਸਾਰਿਆਂ ਦਾ ਹੀ ਅਸੀਂ Real Fact News ਵੱਲੋਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਜਿਵੇਂ ਆਤਮਾ ਸਿੰਘ ਜੀ ਨੇ ਦੱਸਿਆ ਹੈ, ਜਿਹੜੇ ਸੰਘਰਸ਼ ਦੀ ਲੀਹ ਤੇ ਇਹਨਾਂ ਨੇ ਕਦਮ ਪੁੱਟਿਆ ਹੈ ਔਰ ਉਮੀਦ ਕਰਦੇ ਹਾਂ ਕਿ ਕਾਮਯਾਬੀ ਮਿਲੇਗੀ।
ਰਜਿੰਦਰ ਸਿੰਘ ਸਪੀਕਰ,
ਔਰ ਜਿਵੇਂ ਇਹਨਾਂ ਨੇ ਮਹਿਰੋਂ ਜੀ ਦੀ ਗੱਲ ਕੀਤੀ ਹੈ ਕਿ ਅਸੀਂ ਚਟਾਨ ਵਾਂਗ ਮਹਿਰੋਂ ਜੀ ਦੀ ਸਪੋਰਟ ਦੇ ਵਿੱਚ ਖੜੇ ਹਾਂ ਔਰ ਅਜਿਹੇ ਨੌਜਵਾਨਾਂ ਦੀ ਸਪੋਰਟ ਕਰਨਾ ਜਿਹੜੇ ਜ਼ਮੀਰ ਦੀ ਲੜਾਈ ਲੜ ਰਹੇ ਆ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਨੌਜਵਾਨ ਆ, ਉਹਨਾਂ ਦੀ ਸਪੋਰਟ ਕਰਨਾ ਇਹ ਸਾਡਾ ਫਰਜ਼ ਬਣਦਾ ਹੈ ਔਰ ਸ਼ੇਰੇ ਪੰਜਾਬ ਜਥੇਬੰਦੀ ਦਾ ਇਹ ਫੈਸਲਾ ਵਾਕਈ ਸ਼ਲਾਘਾਯੋਗ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ। ਸ਼ੇਅਰ ਜ਼ਰੂਰ ਕਰਨਾ ਵੱਧ ਤੋਂ ਵੱਧ ਤੇ ਸ਼ੇਰੇ ਪੰਜਾਬ ਜਥੇਬੰਦੀ ਦੇ ਨਾਲ ਜੁੜੋ। ਜ਼ਿਲ੍ਹਾ ਮੋਗਾ ਦੇ ਨੌਜਵਾਨਾਂ ਨੂੰ ਅਪੀਲ ਹੈ, ਤੁਸੀਂ ਸ਼ੇਰੇ ਪੰਜਾਬ ਜਥੇਬੰਦੀ ਦੇ ਨਾਲ ਜੁੜੋ ਤਾਂ ਕਿ ਬਿਹਤਰ ਪੰਜਾਬ ਦੀ ਸਿਰਜਣਾ, ਇੱਕ ਚੰਗੇ ਪੰਜਾਬ ਦੀ ਸਿਰਜਣਾ, ਚੰਗੇ ਸਮਾਜ ਦੀ ਸਿਰਜਣਾ ਆਪਾਂ ਰਲ ਮਿਲ ਕੇ ਕਰ ਸਕੀਏ। ਸੋ ਇੱਕ ਵਾਰ ਫਿਰ ਸਮੁੱਚੀ ਜਥੇਬੰਦੀ ਨੂੰ, ਆਤਮਾ ਸਿੰਘ ਜੀ, ਗਗਨਦੀਪ ਜੀ, ਰਜਿੰਦਰ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਪਿਆਰ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।